ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੋ, ਕੋਟਕਪੂਰਾ ਤਹਿਸੀਲ ਤੇ ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਤੇ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਵੈਸੇ ਬਾਈ ਜੀ ਹੋਰਾਂ ਦਾ ਵਪਾਰ ਦਾ ਕੰਮ ਹੈ, ਪਰ ਇੱਕ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ ਜਿਹੜੀ ਇਹਨਾਂ ਦੇ ਘਰ ਦੀ ਹੈ। ਘਰ ਦੀ ਮਤਲਬ ਪਿਛਲਾ ਸੂਆ ਇਹਨਾਂ ਨੇ ਚੋਇਆ। ਵੀਡੀਓ ਹੁਣ ਤੱਕ ਜਿੰਨੀਆਂ ਵੀ ਬਣਾਈਆਂ ਉਹ ਗਾਵਾਂ ਦੀਆਂ ਬਣਾਈਆਂ, ਕਿਉਂਕਿ ਵਪਾਰ ਗਾਵਾਂ ਦਾ ਹੀ ਹੈ। ਇੱਕ ਅੱਧਾ ਨਗ ਘਰੇ ਦੁੱਧ ਚੋਣ ਵਾਸਤੇ ਮੱਝ ਦਾ ਇਹ ਰੱਖਦੇ ਆ ਤੇ ਉਸ ਮੱਝ ਨੂੰ ਅੱਜ ਇਹਨਾਂ ਨੇ ਵਿਕਾਊ ਕੀਤਾ। ਇਹ ਬਿਲਕੁਲ ਹੀ ਤਾਜ਼ੀ ਸੂਈ ਹੈ। ਗੱਭਣ ਦੀ ਵੀਡੀਓ ਮੈਂ ਕੋਸ਼ਿਸ਼ ਕਰੂੰਗਾ ਜੇ ਨਾਲ ਐਡਜਸਟ ਹੋ ਸਕਦੀ ਨਾਲ ਕਰੂੰਗਾ, ਨਹੀਂ ਤੁਹਾਨੂੰ ਹੁਣ ਵੀਡੀਓ 'ਚ ਹੀ ਦਿਖਾ ਦੇਣੀ ਹੈ, ਕਿਉਂਕਿ ਬਹੁਤ ਸੋਹਣੀ ਤਿਆਰੀ ਦੇ ਵਿੱਚ ਇਹ ਸੂਈ ਹੈ। ਤੇ ਜਦੋਂ ਚੰਗੇ ਦੁੱਧ ਵਾਲਾ ਪਸ਼ੂ ਸੂ ਪੈਂਦਾ ਤੇ ਉਹਨੂੰ ਉਦੋਂ ਬਾਅਦ 'ਚ ਆਪਾਂ ਨੂੰ ਪਤਾ ਚੋਣਾ ਜ਼ਰੂਰੀ ਹੁੰਦਾ, ਕਿਉਂਕਿ ਜੇਰ ਫੇਰ ਪੈਣੀ ਹੈ, ਬੈਠਾ ਪਸ਼ੂ ਤੋਂ ਫੇਰ ਜਾਂਦਾ। ਤੇ ਇਹਨੂੰ ਹੁਣ ਨਾਲ ਇਹਦੀ ਮਿਲਕਿੰਗ ਕੁਛ ਹੋਈ ਵੀ ਹੈ। ਆਓ ਡਿਟੇਲ ਵੀ ਪੁੱਛਦੇ ਹਾਂ। ਪਹਿਲਾਂ ਤੁਹਾਨੂੰ ਇਹਦੀ ਕੱਲ੍ਹ ਦੀ ਵੀਡੀਓ, ਜਦੋਂ ਗੱਭਣ ਦੀ ਵੀਡੀਓ ਬਾਈ ਨੇ ਮੈਨੂੰ ਦਿਖਾਈ ਹੈ, ਉਹ ਤੁਹਾਨੂੰ WhatsApp ਦੇ ਜ਼ਰੀਏ ਜਿਹੜੀ ਮੇਰੇ ਕੋਲ ਪਹੁੰਚੀ ਸੀ ਉਹ ਜ਼ਰੂਰ ਦਿਖਾ ਦਿੰਦੇ ਹਾਂ। ਸੋ ਵੀਡੀਓ ਇੱਕ ਵਾਰ ਤੁਸੀਂ ਜ਼ਰੂਰ ਦੋਸਤੋ ਮੱਝ ਦੀ ਦੇਖ ਲਓ। ਇੱਦਾਂ ਦੀ ਤਿਆਰੀ ਇਹਦੀ ਕੱਲ੍ਹ ਦੀ ਸੀ। ਕੱਲ੍ਹ ਸ਼ਾਮ ਨੂੰ ਮੈਨੂੰ ਜਦੋਂ ਬਾਈ ਦਾ ਮੈਸੇਜ ਆਇਆ, ਮੈਂ ਵੀਡੀਓ ਮੰਗਾਈ ਹੈ ਵੀਰ ਤੋਂ, ਤਾਂ ਇਹ ਸੂਣ ਤੋਂ ਪਹਿਲਾਂ ਦੀ ਵੀਡੀਓ ਹੈ। ਵੈਸੇ ਹੁਣ ਵੀ ਤੁਹਾਨੂੰ ਤਿਆਰੀ ਪੂਰੀ ਦਿਸੂਗੀ। ਕੱਲ੍ਹ ਤਿੰਨ ਵੱਜ ਕੇ ਤੇ ਤੇਤੀ ਮਿੰਟ 'ਤੇ ਇਹਦੀ ਗੱਭਣ ਦੀ ਵੀਡੀਓ ਮੇਰੇ ਕੋਲ ਪਹੁੰਚੀ ਸੀ। ਇਹ ਬਹੁਤ ਸੋਹਣੀ ਮੱਝ ਤਿਆਰ ਹੋਈ ਵੀ ਹੈ। ਆਪਾਂ ਤੋਰ ਕੇ ਵੀ ਹੁਣ ਦਿਖਾਵਾਂਗੇ ਕਿਰਾਂ ਇੱਕ ਵਾਰ ਫੇਰ ਤੁਸੀਂ ਇਹਦੀ ਫੁੱਲ ਤਿਆਰੀ ਜਿਹੜੀ ਉਹ ਹਵਾਨੇ ਦੀ ਉਹ ਤੁਸੀਂ ਐਵੇਂ ਦੇਖ ਸਕਦੇ ਹੋ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੀ ਮੱਝ ਆਪਾਂ ਵੇਚਣ ਲੱਗੇ ਹੋ, ਇਹ ਕਿੰਨਵਾਂ ਸੂਆ ਸੂਈ ਹੈ?
ਹਾਂ ਜੀ, ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਹੈ। ਪਿਛਲੇ
ਆਪਾਂ ਪਹਿਲੇ ਸੂਏ ਤੋਕੜ ਗੱਭਣ ਲਈ ਸੀ, ਪਿਛਲੇ ਸੂਏ ਜੀ ਇਹਦਾ ਸੋਲਾਂ ਸਤਾਰਾਂ ਕਿਲੋ ਦੁੱਧ ਨਾਰਮਲ ਸੇਵਾ ਨਾਲ ਦਿੱਤਾ।
ਠੀਕ ਹੈ,
ਜੇ ਥੋੜੀ ਸੇਵਾ ਹਾਂ ਵਧਾ ਦਈਏ ਤਾਂ ਅਠਾਰਾਂ ਕਿਲੋ ਤੇ ਵੀ ਪਹੁੰਚ ਜਾਂਦੀ ਸੀ।
ਪਿਛਲੇ ਸੂਏ ਇਹ ਰਾਤ ਸੂਈ ਹੈ?
ਹਾਂ ਜੀ, ਇਹ ਰਾਤ ਦੋ ਕੁ ਵਜੇ ਸੂਈ ਹੈ ਜੀ।
ਰਾਤ ਦੋ ਵਜੇ ਸੂਈ ਹੈ।
ਹਾਂਜੀ ਹਾਂਜੀ।
ਬੱਚਾ ਕੀ ਦਿੱਤਾ ਬਾਈ?
ਬੱਚਾ ਤਾਂ ਕੱਟਾ ਹੀ ਦਿੱਤਾ ਸੀ, ਐਕਚਰ ਸੀਵਨ ਭਰਾਇਆ ਸੀ, ਪਰ ਦੇ ਗਈ ਕੱਟਾ ਹੀ।
ਚਲੋ ਮੇਰੇ ਖਿਆਲ ਜੇ ਕੱਟੀ ਦਿੰਦੀ ਫਿਰ ਉਸ ਦਾ ਵੇਚਦੇ ਵੀ ਨਾ।
ਹਾਂ, ਫੇਰ ਨਹੀਂ ਵੇਚਦੇ ਸੀ ਜੀ।
ਠੀਕ ਹੈ। ਅੱਛਾ ਬਾਈ, ਰਾਤ ਦੋ ਵਜੇ ਸੂਈ ਹੈ, ਆਪਾਂ ਸਾਢੇ ਦਸ ਵਜੇ ਵੀਡੀਓ ਬਣਾ ਰਹੇ ਹਾਂ। ਦੁੱਧ ਚੋਇਆ ਇਹਦਾ?
ਹਾਂਜੀ ਹਾਂਜੀ, ਬੱਚੇ ਨੂੰ ਚੰਘਾ ਕੇ ਨਾ ਪੰਜ ਕੁ ਵਜੇ ਵੀ ਜੇਰ ਨਹੀਂ ਪੈਂਦੀ, ਬਹਿਣ ਤੋਂ ਤਕਲੀਫ ਮੰਨਦੀ ਸੀ ਮੈਂ, ਤੇ ਦੋ ਢਾਈ ਕਿਲੋ ਕੱਢਤਾ ਸੀ, ਨਾਲੇ ਬੱਚਾ ਰਜਾਤਾ ਸੀ।
ਹੂੰ ਠੀਕ ਹੈ, ਠੀਕ ਹੈ। ਕੀ ਰੇਟ ਰੱਖਦੇ ਹੋ ਇਹਦਾ ਬਾਈ?
ਰੇਟ ਦਾ ਫੋਨ ਤੇ ਰੱਖਾਂਗੇ ਜੀ।
ਦੋਸਤੋ ਇਹਦਾ ਕੱਟਾ ਜ਼ਰੂਰ ਦੱਸਦੇ ਹਾਂ ਵੀ ਸ਼ੇਰੇ ਪੰਜਾਬ ਬੁੱਲ ਦਾ ਹੈ, ਸੀਮਨ ਸਟਰਾ ਬਾਈ ਹੋਰਾਂ ਦੇ ਕੋਲ ਹੈ। ਸੋ ਤੀਜਾ ਸੂਆ, ਰਾਤ ਦੋ ਵਜੇ ਦੀ ਸੂਈ ਮੱਝ ਤੁਹਾਨੂੰ ਦਿਖਾਉਣਾ ਹੈ। ਖੋਲ ਲਿਓ ਬਾਈ ਇਹਨੂੰ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਚੰਗੀ ਲੱਗੇ ਤਸੱਲੀ ਫੁੱਲ ਕਰ ਲਿਓ। ਦੁੱਧ ਬਾਈ ਕਹਿੰਦਾ ਵੀ ਸੋਲਾਂ ਕਿਲੋ ਵਾਂਗੂ ਦਿੰਦੀ ਰਹੀ ਹੈ। ਪਹਿਲੇ ਸੂਏ ਤੋਕੜ ਗੱਭਣ ਖਰੀਦੀ ਸੀ ਤੇ ਖਰੀਦੀ ਹਰਿਆਣੇ ਚੋਂ ਹੈ। ਤੋੜ ਕੇ ਤੁਹਾਨੂੰ ਇਹ ਮੱਝ ਜਿਹੜੀ ਉਹ ਦਿਖਾਊਂਗਾ। ਇਹਦਾ ਢਾਂਚਾ ਬਹੁਤ ਸੋਹਣਾ, ਮੀਡੀਅਮ ਹਾਈਟ ਦੇ ਵਿੱਚ ਹੈ, ਬਾਹਲਾ ਵੱਡਾ ਕੱਦ ਨਹੀਂ, ਪਰ ਜੋ ਗੁਣ ਹੈ ਦੋਸਤੋ ਉਹ ਇਹਦਾ ਥਣ ਤੇ ਹਵਾਨਾ ਹੈ। ਇਹਦਾ ਢਾਂਚਾ ਵੀ ਬਹੁਤ ਸੋਹਣਾ ਹੈ। ਤੁਸੀਂ ਥਣਾਂ ਦੇ ਵਿੱਚ ਵਿੱਥੀ, ਥਣ ਦਾ ਸਾਈਜ਼ ਦੇਖੋ।
ਚੋਈ ਹੋਈ ਹੈ ਪਰ ਹਵਾਨਾ ਫਿਰ ਵੀ ਕਿਸੇ ਗੱਲੋਂ ਘੱਟ ਨਹੀਂ ਹੈਗਾ। ਸੋ ਬਿਲਕੁਲ ਤਾਜ਼ੀ ਸੂਈ ਵੀ, ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਹਵਾਨਾ ਸਾਫ ਸੁਥਰਾ, ਸੋਹਣਾ, ਨਰੋਆ ਥਣ ਲੱਗਾ। ਸੋ ਇਹਦਾ ਮੂੰਹ ਮੱਥਾ ਤੁਸੀਂ ਐਵੇਂ ਦੇਖ ਲਓ, ਛੱਡ ਦਿਓ ਸੰਗਲ ਉੱਤੇ ਪਰ। ਸੋ ਇਹ ਕੱਟੇ ਤੇ ਜਾਊਗੀ ਕਿਉਂਕਿ ਤਾਜ਼ੀ ਸੂਈ ਹੈ ਮੱਝ। ਦੇਖੋ ਹਵਾਨਾ ਕਰਮ ਵਾਲੀ ਦਾ ਹੁਣ ਵੀ, ਹਾਲਾਂਕਿ ਗੱਭਣ ਦਾ ਹਵਾਨਾ ਤਾਂ ਬਹੁਤਾ ਹੀ ਜ਼ਿਆਦਾ ਟਾਈਟ ਸੀਗਾ ਤੇ ਫਿਰ ਵੀ ਦੁੱਧ ਚੋਣ ਤੋਂ ਬਾਅਦ ਚ ਹੁਣ ਵੀ ਹਵਾਨਾ ਸੋਹਣਾ ਦਿਖਾ ਰਹੀ ਹੈ। ਦੋਸਤੋ, ਹਵਾਨੇ ਦੇ ਉੱਤੇ ਨਾੜਾਂ ਦਾ ਡਿਜ਼ਾਈਨ ਜਿਹਾ ਵੀ ਸੋਹਣਾ ਤੁਹਾਨੂੰ ਨਜ਼ਰ ਆਊ। ਵੈਸੇ ਇਹਦੇ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਇਹ ਬੜਾ ਜ਼ਬਰਦਸਤ ਹੈ।
ਚੁਆਈ ਦਾ ਜੀ ਬੱਚਾ ਦੋ ਸਾਲ ਦਾ ਵੀ ਥੱਲੇ ਪਾ ਦਵਾਂਗਾ ਤੇ ਦੱਸੂਗੀ ਵੀ ਹਾਂ ਮੈਂ ਚੁਆਈ ਮੇਰੇ ਲੱਗੀ।
ਠੀਕ ਹੈ, ਪੋਲੀ ਹੈ ਚਵਾਈ ਦੀ ਬਈ।
ਹਾਂਜੀ ਹਾਂਜੀ।
ਫੇਰ ਇੱਕ ਵਾਰ ਮੋੜ ਕੇ ਇਹਨੂੰ ਦੇਖਿਓ ਦੋਸਤੋ। ਵੈਸੇ ਤਾਂ ਤਾਜ਼ੇ ਸੂਏ ਪਸ਼ੂ ਨੂੰ ਬੱਚੇ ਤੋਂ ਥੋੜਾ ਜਿਹਾ ਔਖਾ ਹੋ ਜਾਂਦਾ ਦੂਰ ਲਿਜਾਣਾ, ਪਰ ਪਸ਼ੂ ਤੁਰ ਕੇ ਸੋਹਣਾ ਦਿਸ ਜਾਂਦਾ, ਜਿਹਨੇ ਖਰੀਦਣਾ ਹੁੰਦਾ ਉਹਨੂੰ ਢਾਂਚਾ ਸਮਝ ਆ ਜਾਂਦਾ। ਕੁਛ ਚੀਜ਼ਾਂ ਕਈ ਵਾਰਾਂ ਵੀਡੀਓ 'ਚ ਬੋਲੀਆਂ ਨਹੀਂ ਜਾਂਦੀਆਂ, ਤਾਂ ਉਹ ਤੁਸੀਂ ਵੀਡੀਓ ਨੂੰ ਵਾਰ-ਵਾਰ ਰਿਪੀਟ ਕਰਦੇ ਹੋ ਤਾਂ ਤੁਹਾਨੂੰ ਕਲੀਅਰ ਸਮਝ ਆਉਣ ਲੱਗ ਜਾਂਦੀਆਂ। ਸੋ ਇੱਕ ਸੋਹਣੀ ਮੱਝ ਹੈ ਦੋਸਤੋ ਥਣ ਹਵਾਨੇ ਵਾਲੇ ਪੱਖ ਤੋਂ।
ਨਾ ਪੁੱਤ।
ਜਾਣ ਦਿਓ ਬਾਈ, ਛੱਡ ਦਿਓ, ਕੋਈ ਗੱਲ ਨਹੀਂ। ਚਲੋ ਮੋੜੋ ਅੱਗੋਂ, ਛੱਡਿਓ ਜੀ ਵਾਪਸ। ਸੋ ਬੱਚੇ ਤੇ ਜਾਊਗੀ ਫੇਰ, ਛੱਡ ਦਿਓ ਸੰਗਲ ਉੱਤੇ ਹੀ ਬਸ, ਜਾਣ ਦਿਓ ਇਹਨੂੰ ਬੱਚੇ ਤੇ। ਸੋ ਇਹ ਮੱਝ ਦੋਸਤੋ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀ ਸੀ। ਚੰਗੀ ਮੱਝ ਹੈ, ਰੇਟ ਜ਼ਰੂਰ ਫੋਨ ਤੇ ਆ, ਪਰ ਆਸ ਹੈ ਵੀ ਜਾਇਜ਼ ਜਿਹਾ ਹੀ ਰੇਟ ਹੋਊਗਾ। ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ, ਨੰਬਰ ਸਕਰੀਨ ਉੱਤੇ ਇਹਨਾਂ ਦਾ ਚੱਲੀ ਜਾਂਦਾ। ਧੰਨਵਾਦ।